Good morning ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਧੋ ਕੇ, ਨਹਾ ਧੋ ਕੇ ਹੋ ਗਿਆ ਤਿਆਰ ਤੇ ਟਾਈਮ ਹੋ ਗਿਆ ਪੌਣੇ ਸੱਤ ਵਜੇ ਦਾ ਤੇ ਆਪਾਂ ਬਣਾ ਗਏ ਸੀ ਜੀਰਾ ਆਲੂ। ਤੇ ਅੱਜ ਆਪਾਂ ਥੋੜੇ ਫਾਸਟ ਫਾਸਟ ਕੰਮ ਕਰ ਲਏ ਆ। ਕੱਲ ਤਾਂ ਲਾਈਟ ਨੇ ਕੰਮ ਖਰਾਬ ਕੀਤਾ ਸੀ, ਕੱਲ ਲਾਈਟ ਕਰਕੇ ਹੱਥ ਨਾਲ ਧੋਣੇ ਪਏ ਸੀ ਕੱਪੜੇ। ਲਾਈਟ ਆਈ ਵੀ ਬਹੁਤ ਲੇਟ ਸੀ, ਨਹੀਂ ਰਹਿ ਜਾਣੇ ਸੀ, ਤੇ ਅੱਜ ਹੋ ਜਾਣੇ ਸੀ ਬਾਹਰ ਹੀ ਫਿਰ। ਤੇ ਕੱਲ ਫਿਰ ਤਾਂ ਕਰਕੇ ਆਪਾਂ ਧੋਤੇ ਸੀ ਜਲਦੀ। ਬਟ ਉੱਥੇ ਗਰਮੀ ਵੀ ਨਹੀਂ ਲੱਗੀ, ਉੱਥੇ ਨਾ ਸਾਡੇ ਹਵਾ ਆਉਂਦੀ ਆ ਪਰ ਛੱਤੇ ਥੱਲੇ, ਉਹ ਸਾਡੇ ਵਧੀਆ ਹਵਾ ਆਉਂਦੀ, ਇਸ ਕਰਕੇ ਗਰਮੀ ਗੁਰਮੀ ਨਹੀਂ ਲੱਗੀ ਸੀ ਕੱਲ ਮੈਨੂੰ ਉੱਥੇ। ਤੇ ਚਲੋ ਜੀ, ਬਾਕੀ ਗਰਮੀ ਹੋ ਬਹੁਤ ਗਈ ਐ, ਮੈਂ ਕਹਿਣ ਨੂੰ ਕਹਿ ਦਈਏ। ਤੇ ਅੱਜ ਆਪਾਂ ਕਿਤੇ ਜਾਵਾਂਗੇ, ਕਿੱਥੇ ਜਾਵਾਂਗੇ ਤੁਹਾਨੂੰ ਨਾਲ ਨਾਲ ਵਲੌਗ ਦੇ ਵਿਖਾਈ ਚੱਲਾਂਗੇ, ਠੀਕ ਹੈ ਜੀ? ਨਾਲ ਨਾਲ ਵਿਖਾਈ ਚੱਲਾਂਗੇ। ਅੱਜ ਆਪਾਂ ਕਿਤੇ ਜਾਵਾਂਗੇ ਤਾਂ ਹੀ ਆਪਾਂ ਨਹਾ ਧੋ ਸਾਰੇ, ਵੈਸੇ ਜ਼ਿਆਦਾਤਰ ਸਾਡੇ ਕੰਮ ਹੋ ਗਏ। ਜਪਜੋਤ ਨੂੰ ਸਕੂਲ ਭੇਜਾਂਗੇ ਆਪਾਂ, ਠੀਕ ਹੈ ਜੀ? ਜਪਜੋਤ ਸਕੂਲ ਲਈ ਰੈਡੀ ਹੈ। ਆਪਾਂ ਟਿਫਨ ਰੈਡੀ ਕਰਦੀ। ਨਹਾਉਣ ਲੱਗੀ ਮੈਂ ਸਬਜ਼ੀ ਧਰ ਜਾਂਦੀ ਹੁੰਦੀ ਹਾਂ, ਫਿਰ ਸੌਖਾ ਹੋ ਜਾਂਦਾ, ਆਂਦਿਆਂ ਨੂੰ ਬਣ ਜਾਂਦੀ, ਜਦੋਂ ਨਹਾ ਕੇ ਆਈਦਾ ਉਦੋਂ ਨੂੰ ਬਣ ਜਾਂਦੀ, ਤੜਕਾ ਲਗਾ ਦਿੰਦੀ ਹੁੰਦੀ ਹਾਂ। ਉਹਦੇ ਚ ਮੈਂ ਕਹਾਂ ਪੁੱਠਾ ਕਿਵੇਂ ਹੋ ਜਾਂਦਾ। ਲਓ ਜੀ, ਜਪਜੋਤ ਸਿੰਘ ਬਰਾੜ ਨਾਨਕੇ ਜਾ ਰਿਹਾ ਜੀਪ ਦੇ ਉੱਤੇ। ਬਰਾੜ ਸਾਹਿਬ ਕਿੱਥੇ ਚੱਲੇ ਆ? ਆਜੋ। ਬਰਾੜ ਸਾਹਿਬ ਕਿੱਥੇ ਚੱਲੇ ਹੋ? ਨਾਨਕੇ ਜਾ ਕੇ ਆਏ ਹੋ? ਨਾਨੂ ਮਿਲ ਗਏ ਸੀ? ਨਾਨੂ ਘਰ ਸੀ? ਨਾਨੂ ਘਰ ਸੀਗੇ? ਮਾਮੂ, ਡਾਲਰ ਮਾਮੂ, ਨਾਨੀ, ਗੱਗੂ ਮਾਮੂ, ਮਾਸੀਆਂ, ਦੀਪੂ ਹਰੀ, ਅੱਛਾ, ਛੋਟੇ ਨਾਨੂ, ਛੋਟੀ ਨਾਨੀ, ਸਾਰੇ ਘਰੇ ਸੀ ਪੁੱਤੂ? ਅੱਛਾ ਜੀ, ਗੱਗੂ ਮਾਮੇ ਕੋਲ ਜਾਣਾ ਹੈ? ਮਾਮੂ ਘਰੇ ਆ ਗਿਆ। ਕਿੱਥੇ ਤੇਰੇ ਮਾਮੂ ਕਾ ਘਰ? ਦੂਰ। ਕਾਹਦੇ ਤੇ ਜਾਓਗੇ?
ਕਾਰ ਤੇ ਜਾਓਗੇ? ਅੱਛਾ ਜੀ। ਆਪਾਂ ਹੋ ਗਿਆ ਤਿਆਰ ਤੇ ਅੰਦਰ ਮੰਮੀ ਵੀ ਤਿਆਰ ਆ, ਸਮਾਨ ਚੜਾ ਕੇ ਆਈਦਾ ਹੁੰਦਾ ਜਿਵੇਂ ਰਾਸ਼ਨ ਰੂਸ਼ਨ। ਆਹ ਨਵਾਂ ਸੂਟ ਵੇਅਰ ਕੀਤਾ, ਇਹ ਜਿਹੜਾ ਮੈਂ ਸਵਾ ਨਹੀਂ ਲਿਆ ਸੀ ਉਦੋਂ, ਬਟ ਮੈਂ ਪਾਇਆ ਨਹੀਂ ਸੀ। ਫਿਰ ਮੈਂ ਚੰਗੀ ਜਗ੍ਹਾ ਤੇ ਪਾਉਂਦੀ ਹੁੰਦੀ ਆ, ਗੁਰਦੁਆਰਾ ਸਾਹਿਬ ਦੇ ਨਾਲ ਦੀ ਰੀਸ ਕੋਈ ਨਹੀਂ ਹੈ ਨਾ। ਤੇ ਮੈਂ ਕੋਸ਼ਿਸ਼ ਕਰਦੀ ਨਹੀਂ ਨਵਾਂ ਸੂਟ, ਜਿਵੇਂ ਹਰਿਮੰਦਰ ਸਾਹਿਬ ਪਾਇਆ ਸੀ ਤੇ ਅੱਜ ਗੁਰਦੁਆਰਾ ਸਾਹਿਬ ਆਹ ਵਾਲਾ ਪਾ ਲੈਂਦੇ ਆ। ਤੇ ਇਹਦਾ ਇਦਾਂ ਦਾ ਕਰਨੀ। ਤੇ ਆਪਾਂ ਚਾ ਜਾਣਾ ਕਿੱਥੇ? ਆਪਾਂ ਜਾਣਾ ਆਪਣੇ ਨਾ ਨਾਲ ਦੇ ਪਿੰਡ ਨਾ ਗੁਰਦੁਆਰਾ ਸਾਹਿਬ, ਬਾਬਾ ਜੀ ਦੀ ਨਾ ਬਰਸੀ ਹੁੰਦੀ ਆ। ਗਰਮੀ ਤਾਂ ਬਹੁਤ ਜ਼ਿਆਦਾ, ਤੇ ਜਾਣਾ ਕਾਹਦੇ ਤੇ ਜਾਣਾ? ਆਪਾਂ ਟਰੈਕਟਰ ਤੇ ਆ, ਟਰੈਕਟਰ ਤੇ ਜਾਣਾ। ਤੇ ਮੈਂ ਜਾਣਾ ਜ਼ਿੰਦਗੀ 'ਚ ਪਹਿਲੀ ਵਾਰ ਟਰੈਕਟਰ ਦੇ ਉੱਤੇ ਤੇ ਐਡੀ ਗਰਮੀ ਦੇ ਵਿੱਚ। ਤੇ ਐਕਸਪੀਰੀਅੰਸ ਦੇਖਦੇ ਆ ਕਿੱਦਾਂ ਦਾ ਰਹਿੰਦਾ ਤੇ ਆ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸ਼ਾਮ ਨੂੰ ਹੀ ਕਰੂੰਗੀ, ਆ ਕੇ ਤਾਂ ਕਿੱਥੇ ਹੋਊਗਾ, ਕਿਉਂਕਿ ਆਉਣ ਵੇਲੇ ਤਾਂ ਜਪਜੋਤ ਆ ਜਾਊਗਾ ਤੇ ਉਸ ਤੋਂ ਬਾਅਦ ਨਾ ਉਹਨੂੰ ਸਵਾਵਾਂ ਸਵਾਵਾਂਗੇ ਤੇ ਐਕਸਪੀਰੀਅੰਸ ਤੁਹਾਡੇ ਨਾਲ ਸ਼ਾਮ ਨੂੰ ਸ਼ੇਅਰ ਕਰਾਂਗੇ ਮੈਂ, ਠੀਕ ਹੈ ਜੀ, ਕਿ ਮੇਰਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਤੁਹਾਨੂੰ ਪਤਾ। ਟਾਈਮ ਹੋ ਗਿਆ ਸਵਾ ਨੌ ਕਿ ਸਾਢੇ ਨੌ ਦਾ ਤਾਂ ਹੋ ਗਿਆ, ਦਸ ਤਾਂ ਵੱਜ ਹੀ ਜਾਣਗੇ। ਦਸ ਵਜੇ ਉਹ ਵੀ ਟਰਾਲੀ ਦਾ ਸਫ਼ਰ ਕਿਸ ਤਰ੍ਹਾਂ ਦਾ ਰਹਿੰਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਆ ਕੇ। ਚਲੋ ਮੈਂ ਕਿਹਾ ਨਾਲ ਤੁਹਾਨੂੰ ਦਿਖਾ ਦੂੰਗੀ, ਹਲਕੀ ਫੁਲਕੀ ਕਲਿੱਪਸ ਲਵਾਂਗੇ ਆਪਾਂ, ਗੁਰਦੁਆਰਾ ਸਾਹਿਬ ਦੀ ਵੀ ਲਵਾਂਗੇ ਐਂਡ ਜਾਵਾਂਗੇ ਜਿੱਥੇ ਟਰੇਲਰ ਟਰੱਕ ਦੀ ਵੀ ਲੈ ਲਾਂਗੇ ਆਪਾਂ ਕਲਿੱਪਸ। ਚਲੋ ਫਿਰ ਮਿਲਦੇ ਆ ਤੁਹਾਨੂੰ ਆਪਾਂ ਉਹਨਾਂ ਦੇ ਘਰ ਚੱਲਦੇ ਹੁਣ ਆਪਾਂ ਉਹਨਾਂ ਘਰ ਜਾ ਕੇ ਮਿਲਦੇ ਆ।
ਇੱਧਰ ਉਰਲੇ ਪਾਸੇ ਆ ਇੱਧਰ ਬਾਹਰ। ਅੱਛਾ ਹਾਂ, ਬਾਹਰ ਉਹਨੇ ਬਾਹਰ ਵੱਜ ਜਾਂਦੀ, ਹੁਣ ਉੱਥੇ ਪੱਖੇ ਲੱਗ ਜਾਣਗੇ ਅੰਦਰ।
ਇਹਨੇ ਦੋਨੇ ਹੱਥ ਪਾ ਲਏ ਮੁੰਡੇ ਨੂੰ, ਉੜਕਣਾ ਨਹੀਂ ਚਾਹੀਦਾ ਪੁੱਤ, ਪਤਾ ਨਹੀਂ ਲੱਗਣਾ ਤੇਰੇ ਡੈਡੀ।
ਚਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਐਂਡ ਗੁਰਦੁਆਰਾ ਸਾਹਿਬ ਦੇ ਬਸ ਪਹੁੰਚ ਗਏ। ਤੇ ਇਹ ਅੱਜ ਆਪਾਂ ਆਏ ਆ ਟਰਾਲੀ ਦਾ ਐਕਸਪੀਰੀਅੰਸ ਕਰਨ ਤੇ ਆਪਣੇ ਜਿਹੜੇ ਨੇਬਰ ਹਨਾ, ਗੁਆਂਢੀਆਂ ਨੇ ਨਾ ਨਿਊ ਟਰੈਕਟਰ ਲਿਆ ਸੀ। ਸੋ ਕੋਈ ਵੀ ਬੰਦਾ ਜਦੋਂ ਘਰ ਦੇ ਵਿੱਚ ਨਵੀਂ ਚੀਜ਼ ਆਉਂਦੀ, ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਂਦੇ। ਸੋ ਉਸੇ ਪ੍ਰਕਾਰ ਵੀਰ ਜੀ ਲੈ ਕੇ ਆਏ ਸੀ ਸੰਗਤ ਨੂੰ ਟਰਾਲੀ ਦੇ ਵਿੱਚ ਨਾ। ਸੋ ਬਾਬਾ ਜੀ ਦੀ ਨਾ ਬਰਸੀ ਹੁੰਦੀ ਨਾਲ ਦੇ ਲਾਗਲੇ ਪਿੰਡ ਆਪਣੇ, ਉੱਥੇ ਆਏ ਆਪਾਂ। ਤੇ ਵੈਸੇ ਤਾਂ ਆਪਾਂ ਆਉਂਦੇ ਤਾਂ ਹਰ ਸਾਲ ਹੀ ਹੁੰਦੇ, ਮਤਲਬ ਸੁਬਾਹ ਸੁਬਾਹ ਨਾ ਆਪਾਂ ਕਾਰ ਤੇ ਮੱਥਾ ਟੇਕ ਜਾਂਦੇ ਹੁੰਦੇ ਸਦਿਆਂ ਸਦਿਆਂ ਜਿਵੇਂ ਠੰਡੇ ਠੰਡੇ। ਤੇ ਐਤਕੀ ਫਿਰ ਜਦੋਂ ਕਿਹਾ ਹੋਇਆ ਸੀ ਕਿ ਟਰੈਕਟਰ ਤੇ ਸੰਗਤ ਲੈ ਕੇ ਜਾਣੀ ਆ, ਸੋ ਫਿਰ ਮੈਂ ਸੋਚਿਆ ਚਲੋ ਮੰਮੀ ਮੈਂ ਵੀ ਚੱਲ ਵੜਦੀ ਹਾਂ, ਮੇਰਾ ਵੀ ਐਕਸਪੀਰੀਅੰਸ 'ਚ ਤੁਸੀਂ ਤਾਂ ਚਲੋ ਹਨਾ ਚੜ੍ਹੇ ਹੋ ਟਰੈਕਟਰ ਤੇ, ਤੇ ਮੈਂ ਵੀ ਆਪਣਾ ਐਕਸਪੀਰੀਅੰਸ ਜ਼ਿੰਦਗੀ ਦੇ ਵਿੱਚ ਕਰ ਲਾਂ ਕਿੱਦਾਂ ਦਾ ਰਹਿੰਦਾ ਟਰੈਕਟਰ ਤੇ। ਤੇ ਚਲੋ ਜੀ, ਵੈਸੇ ਇੱਥੋਂ ਤੱਕ ਮੈਂ ਪਹੁੰਚੀ ਹਾਂ ਤੇ ਬਟ ਮੈਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਗਰਮੀ ਵਗੈਰਾ।
ਦਸ ਵਜੇ ਦੇ ਕਰੀਬ ਆਪਾਂ ਘਰੋਂ ਚੱਲ ਪਏ ਸੀ, ਪੌਣੇ ਕੁ ਦਸ ਦੇ ਕਰੀਬ ਮਤਲਬ ਮੈਨੂੰ ਲੱਗਦਾ ਚੱਲ ਪਏ ਸੀ ਆਪਾਂ। ਤੇ ਬਟ ਮੈਨੂੰ ਬਿਲਕੁਲ ਵੀ ਉੱਥੇ ਗਰਮੀ, ਜਿੱਥੋਂ ਤੱਕ ਮੈਂ ਇੱਥੋਂ ਤੱਕ ਪਹੁੰਚੀ ਤਾਂ ਮੈਨੂੰ ਬਿਲਕੁਲ ਵੀ ਗਰਮੀ ਨਹੀਂ ਲੱਗੀ, ਆਪਾਂ ਝੂਠ ਨਹੀਂ ਬੋਲਦੇ ਹੁੰਦੇ। ਤੇ ਜਾਣ ਟਾਈਮ ਦਾ ਐਕਸਪੀਰੀਅੰਸ ਤੁਹਾਨੂੰ ਪਤਾ, ਜਾਣ ਟਾਈਮ ਫੁੱਲ ਗਰਮੀ ਹੋਊਗੀ। ਤੇ ਬਾਕੀ ਹੁਣ ਇਹ ਨਹੀਂ ਪਤਾ ਜਾਣ ਟਾਈਮ ਆਪਾਂ ਕਿੱਦਾਂ ਜਾਂਦੇ ਆ, ਕਿ ਵੀਰ ਜੀ ਹੋਰਾਂ ਦੇ ਨਾਲ ਹੀ ਜਾਵਾਂਗੇ ਟਰੈਕਟਰ ਤੇ। ਮੈਨੂੰ ਇੱਦਾਂ ਕਿ ਲੇਟ ਹੋ ਜਾਵਾਂਗੇ, ਕਿਉਂਕਿ ਤੁਹਾਨੂੰ ਪਤਾ ਜਪਜੋਤ ਸਿੰਘ ਬਰਾੜ ਗਿਆ ਸਕੂਲ, ਸੋ ਉਹਦੀ ਜਾਣ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਘਰ ਪਹੁੰਚਣਾ। ਸੋ ਹੋ ਸਕਦਾ ਅਸੀਂ ਹਸਬੈਂਡ ਨੂੰ ਫੋਨ ਕਰ ਦਈਏ ਤੇ ਉਹ ਸਾਨੂੰ ਘਰ ਛੱਡ ਆਉਣ, ਮੰਮੀ ਔਰ ਮੈਨੂੰ। ਅਸੀਂ ਇੱਦਾਂ ਹੀ ਕੁਝ ਸੋਚਿਆ ਕਿ ਜੇ ਲੇਟ ਹੁੰਦੇ ਹੋਏ ਤਾਂ ਆਪਾਂ ਨਾ ਹਸਬੈਂਡ ਨੂੰ ਫੋਨ ਕਰ ਦਾਂਗੇ ਤੇ ਉਹ ਆਪਾਂ ਨੂੰ ਘਰ ਛੱਡ ਕੇ ਤੇ ਡਿਊਟੀ ਤੇ ਅਗੇਨ ਚਲੇ ਜਾਣਗੇ। ਤੇ ਚਲੋ ਜੀ, ਸੰਗਤ ਸਾਰੀ ਉਤਰ ਗਈ ਸੀ ਟਰਾਲੀ ਚੋਂ ਤੇ ਹੁਣ ਆਪਾਂ ਚੱਲੇ ਹਾਂ ਮੱਥਾ ਟੇਕਣ। ਤੇ ਤੁਹਾਨੂੰ ਪਤਾ ਜਦੋਂ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ ਤਾਂ ਖੂਨਦਾਨ ਕੈਂਪ ਜ਼ਰੂਰ ਆਲਵੇਸ ਲੱਗਦਾ ਹੈ ਨਾ। ਸੋ ਆ ਬੁੱਕਸ ਵਾਲਾ ਵੀ ਜ਼ਰੂਰ ਸਟਾਲ ਹੁੰਦੀ ਹੈ ਨਾ, ਜਿਹਦੇ ਉੱਤੇ ਆਪਾਂ ਨੂੰ ਜਿਹੜੀਆਂ ਬੁੱਕਸ ਮਿਲਦੀਆਂ ਨੇ ਨੌਲੇਜੇਬਲ। ਤੇ ਚਲੋ ਜੀ, ਇੱਥੇ ਸੰਗਤ ਜਿਹੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਜੁ- ਜੁਟੀ ਹੋਈ ਸੀਗੀ। ਤੇ ਲਓ ਜੀ, ਇੱਥੇ ਬਸ ਜਿਹੜਾ ਆਪਣਾ ਆਪ ਸਾਰੇ ਆਪਦੇ ਘਰ ਦੇ ਵਿੱਚੋਂ ਰਾਸ਼ਨ ਪਾਣੀ, ਮਤਲਬ ਦਸਵੰਧ ਦੇ ਤੌਰ ਤੇ ਸਮਾਨ ਕੱਢਦੇ ਨੇ, ਕਣਕ, ਦੁੱਧ, ਜੋ ਵੀ ਕੁਛ ਹੁੰਦਾ ਸਾਰਾ ਆਪਾਂ ਕਰਵਾਇਆ ਜਮ੍ਹਾਂ, ਮਤਲਬ ਦਿੱਤਾ। ਤੇ ਉਸ ਤੋਂ ਬਾਅਦ ਆਪਾਂ ਕਰਵਾ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪੰਜ ਇਸ਼ਨਾਨੇ ਕਰਾਂਗੇ, ਇਸ਼ਨਾਨ ਕੀ ਕਰਕੇ ਅਸੀਂ ਪੰਜ ਇਸ਼ਨਾਨੇ ਕਰੇ ਐਂਡ ਉਸ ਤੋਂ ਬਾਅਦ ਆਪਾਂ ਮੱਥਾ ਟੇਕਣਾ ਸ਼ੁਰੂ ਕੀਤਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਇਸ਼ਨਾਨ ਕਰਕੇ ਤੇ ਮੱਥਾ ਟੇਕਣ। ਤੇ ਲਓ ਜੀ, ਇੱਥੇ ਸਭ ਤੋਂ ਪਹਿਲਾਂ ਬਾਬਾ ਜੀ ਦੇ ਜੋੜੇ ਵਗੈਰਾ ਜੋ ਵੀ ਸੀ ਨਾ ਇੱਥੇ, ਤੇ ਉਹ ਪਿਆ ਹੋਇਆ ਸੀ, ਉਹਦੇ ਦਰਸ਼ਨ ਕੀਤੇ। ਬਾਕੀ ਤੋਤੇ ਵੀ ਚੜਾਏ ਹੋਏ ਲੋਕਾਂ ਨੇ, ਜਿਵੇਂ ਬੱਚੇ ਸਹੀ ਨਹੀਂ ਬੋਲਦੇ। ਤੇ ਲਓ ਜੀ, ਆਪਾਂ ਅੰਦਰੋਂ ਟੇਕ ਲਿਆ ਸੀ ਮੱਥਾ। ਤੇ ਇੱਥੇ ਸੇ ਨਾਲ ਲੱਗਦੇ ਸੀ, ਮੇਰਾ ਤਾਂ ਨਹੀਂ ਵੈਸੇ ਲੱਗਾ, ਮੈਨੂੰ ਨਾਮ ਪੂਰਾ ਪੂਰੀ ਜੀ ਮੈਨੂੰ ਤਾਂ ਲੰਘ ਗਈ ਸੀ। ਤੇ ਲਓ ਜੀ, ਆਪਾਂ ਮੇਨ ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਅੰਦਰ ਮੱਥਾ ਟੇਕਣ। ਤੇ ਲਓ ਜੀ, ਇੱਥੇ ਬਹੁਤ ਮਤਲਬ ਸੰਗਤ ਇੱਥੇ ਵੀ ਬਹੁਤ ਬੈਠੀ ਸੀ ਤੇ ਬਾਹਰ ਦਰਬਾਰ ਵੀ ਲੱਗਾ ਹੋਇਆ ਸੀ ਮਤਲਬ ਆਪਣਾ, ਤੇ ਉੱਥੇ ਵੀ ਬਹੁਤ ਸੰਗਤ ਬੈਠੀ ਹੋਈ ਸੀ। ਤੇ ਉੱਥੇ ਆਪਾਂ ਜਾਣ ਟਾਈਮ ਮੱਥਾ ਟੇਕਾਂਗੇ, ਠੀਕ ਹੈ ਜੀ। ਤੇ ਲਓ ਜੀ, ਇੱਥੇ ਜਿਹੜੇ ਆਪਣੇ ਰਾਗੀ ਢਾਡੀ ਹੁੰਦੇ ਜਿਹੜੇ ਉਹ ਲੱਗੇ ਹੋਏ ਸੀ। ਤੇ ਉਸ ਤੋਂ ਬਾਅਦ ਆਪਾਂ ਬਾਹਰ ਆ ਕੇ ਮੱਥਾ ਟੇਕ ਕੇ ਥੋੜ੍ਹਾ ਕੁ ਟਾਈਮ ਆਪਾਂ ਅੰਦਰ ਬੈਠੇ ਸੀਗੇ ਤੇ ਉਸ ਤੋਂ ਬਾਅਦ ਬਾਹਰ ਆ ਗਏ। ਤੇ ਚਹਿਲ ਪਹਿਲ ਬਹੁਤ ਜ਼ਿਆਦਾ ਸੀ, ਸੰਗਤ ਆਪਣੀ ਸ਼ਰਧਾ ਦੇ ਨਾਲ ਮਤਲਬ ਬਰਸੀ ਦੇ ਉੱਪਰ ਬਹੁਤ ਆਉਂਦੇ, ਮਤਲਬ ਪੂਰੀ ਭੀੜ ਹੁੰਦੀ ਕਹਿ ਸਕਦੇ ਆਪਾਂ। ਬੱਚਿਆਂ ਲਈ ਜਿਹੜੇ ਇਸ ਧੁੱਪ ਦੇ ਵਿੱਚ ਲਿਆਉਣਾ ਮੁਸ਼ਕਿਲ ਹੋ ਜਾਂਦਾ ਵੈਸੇ ਤਾਂ, ਚਲੋ ਵੱਡੇ ਤਾਂ ਆ ਜਾਂਦੇ, ਬੱਚਿਆਂ ਲਈ ਬਹੁਤ ਮੁਸ਼ਕਿਲ ਲੱਗ ਰਿਹਾ ਸੀ ਮੈਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਤੇ ਲਓ ਜੀ, ਇੱਥੇ ਦਰ ਲੱਗਾ ਹੋਇਆ ਸੀ, ਦੀਵਾਨ ਹਾਲ ਦੇ ਵਿੱਚ ਲੱਗੇ ਹੋਏ ਸੀ ਬਾਬਾ ਜੀ। ਇਹ ਸਾਰਾ ਬਾਹਰ ਦਾ ਮਾਹੌਲ ਸੀਗਾ। ਇੱਧਰੋਂ ਸਾਹਮਣੇ ਦੇਖੋ ਜੀ ਕਿੰਨੀ ਚਹਿਲ ਪਹਿਲ ਸੀ। ਤੇ ਲਓ ਜੀ, ਆਪਾਂ ਪਾਏ ਜੋੜਾ ਐਂਡ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਮਾਰਕੀਟ ਤੇ ਸ਼ਾਪਿੰਗ ਤਾਂ ਮੈਂ ਨਹੀਂ ਕੀਤੀ, ਕਿਉਂ ਮੈਂ ਬੋਲਾਂ, ਕਿਉਂਕਿ ਨਾ ਸ਼ਾਪਿੰਗ ਕਰਨ ਨੂੰ ਜੀ ਵੀ ਕਰਦਾ ਸੀ, ਬਟ ਇੱਦਾਂ ਗਰਮੀ ਦੇ ਵਿੱਚ ਸਮਝ ਹੀ ਨਹੀਂ ਆਉਂਦਾ ਆਪਾਂ ਲਈਏ ਕੀ, ਹੈ ਨਾ। ਸੋ ਮੈਂ ਕੋਸ਼ਿਸ਼ ਕੀਤੀ ਹਲਕੇ ਫੁਲਕੇ ਕਲਿੱਪਸ ਜ਼ਰੂਰ ਤੁਹਾਡੇ ਵਾਸਤੇ ਐਡ ਔਨ ਕਰਤੇ ਕਿ ਆਪਣੇ ਜਿਹੜਾ ਬਾਜ਼ਾਰ ਵੀ ਕਾਫੀ ਸੋਹਣਾ ਲੱਗਿਆ ਹੁੰਦਾ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲ ਸਕਦੀ ਹੈ। ਤੇ ਬਟ ਆਪਾਂ ਕੁਛ ਵੀ ਬਾਏ ਨਹੀਂ ਕੀਤਾ ਮੈਂ, ਕਿਉਂਕਿ ਖੜ ਖੜਨ ਦਾ ਮੈਨੂੰ ਇੱਦਾਂ ਹੁੰਦਾ ਸੀ, ਜਦੋਂ ਖੜ੍ਹਦੇ ਸੀ ਨਾ ਗਰਮੀ ਇੰਨੀ ਕੁ ਜ਼ਿਆਦਾ ਹੋ ਗਈ ਸੀ ਨਾ ਇੱਥੇ, ਤੇ ਬਟ ਖੜ੍ਹਿਆ ਨਹੀਂ ਜਾਂਦਾ ਸੀ। ਬਟ ਮੈਂ ਵੀਡੀਓ ਜ਼ਰੂਰ ਇੰਨੀ ਕੁ ਬਣਾ ਲਈ, ਬਟ ਮੈਂ ਬਾਏ ਬਿਲਕੁਲ ਵੀ ਨਹੀਂ ਕੀਤਾ। ਮੈਨੂੰ ਐ ਸੀ ਜੇ ਮੈਂ ਬਾਏ ਕਰੂੰਗੀ ਖੜਨਾ ਪਊਗਾ ਤੇ ਚੀਜ਼ ਉਹ ਫਿਰ ਵੀ ਵੇਖਦੇ ਆ ਕਰਦੇ ਆ, ਪੈਸੇ ਦੇਣ ਟਾਈਮ ਲੱਗ ਜਾਂਦਾ ਨਾ। ਤੇ ਲਓ ਜੀ, ਇੱਥੇ ਆਪਾਂ ਜਿਹੜੇ ਘਰ ਨੂੰ ਵਾਪਸੀ ਦੀ ਆ ਗਏ ਸੀ ਤੇ ਇੱਥੇ ਮੈਂ ਹਸਬੰਡ ਨੂੰ ਫੋਨ ਕਰਤਾ ਸੀ ਤੇ ਉਹ ਆ ਗਏ ਸੀ। ਆਪਾਂ ਨੂੰ ਬਾਈਕ ਹੀ ਸੀ ਕਿਉਂਕਿ ਉਹ ਜੌਬ ਤੇ ਬਾਈਕ ਲੈ ਕੇ ਗਏ ਸੀ, ਉਹ ਸਿੱਧਾ ਬਾ ਜੌਬ ਤੋਂ ਤਾਂ ਆਪਾਂ ਨੂੰ ਗੁਰਦੁਆਰਾ ਸਾਹਿਬ ਆ ਗਏ ਸੀ ਲੈਣ ਵਾਸਤੇ। ਤੇ ਲਓ ਜੀ, ਇੱਥੇ ਆਪਾਂ ਮੰਮੀ ਔਰ ਮੈਂ ਔਰ ਹਸਬੰਡ ਤਿੰਨੇ ਸਾਨੂੰ ਬਾਈਕ ਤੇ ਘਰ ਛੱਡਣਗੇ ਤੇ ਮੈਂ ਇਹਨਾਂ ਨੂੰ ਛੇੜੀ ਜਾਵਾਂ, ਮੈਂ ਕਿਹਾ ਵੀਡੀਓ ਤਾਂ ਬਣਾ ਲੈਣ ਦਿਓ। ਮੈਂ ਮੋਟਰਸਾਈਕਲ ਤੇ ਅਸੀਂ ਤਿੰਨੇ ਘੱਟ ਹੀ ਬੈਠੇ ਹਾਂ, ਇੱਕ ਅੱਧੀ ਵਾਰ ਬੈਠੇ ਹੋਵਾਂਗੇ। ਹੱਸੀ ਜਾਂਦੇ ਸੀ ਤਿੰਨੇ ਜਣੇ, ਅਸੀਂ ਹੱਸੀ ਜਾਂਦੇ ਸੀਗੇ। ਤੇ ਇੱਧਰੋਂ ਮੈਂ ਕਿਹਾ ਮੰਮੀ ਤੇਰੀ ਫੋਟੋ ਹੋ ਗਈ, ਲੈ ਲੈਂਦੀ ਲੈ ਲੈਂਦੀ ਵੀਡੀਓ ਮੰਮੀ। ਤੇ ਬੜਾ ਵਧੀਆ ਐਕਸਪੀਰੀਅੰਸ ਲੱਗਾ। ਆਨ ਟਾਈਮ ਗਈ, ਗਰਮੀ ਹੋ ਗਈ ਸੀ, ਬਟ ਔਨ ਟਾਈਮ the experience ਜਿਹੜਾ ਟਰਾਲੀ ਦਾ ਬਿਲਕੁਲ ਵੀ ਨਹੀਂ ਮੈਨੂੰ ਹੋਇਆ, ਤਾਂ ਜੋ ਮੈਂ ਤੁਹਾਨੂੰ ਦੱਸਦਾ ਹੈ ਨਾ। ਤੇ ਲਓ ਜੀ, ਇਹ ਆਪਣਾ ਪਿੰਡ ਹੈਗਾ। ਸੋ ਹਲਕੀ ਫੁਲਕੀ ਕਲਿੱਪਸ ਆਪਣੇ ਪਿੰਡ ਦੀ ਵੀ ਲਈ ਹੈਗੀ ਆ ਮੈਂ, ਥੋੜ੍ਹੀ ਜਿਹੀ ਸਪੀਡ ਫਾਸਟ ਕਰਤੀ ਸੀ। ਤੇ ਲਓ ਜੀ, ਆਪਾਂ ਜਿਹੜੇ ਘਰ ਦੇ ਬਿਲਕੁਲ ਨੇੜੇ ਪਹੁੰਚਣ ਵਾਲੇ ਆ ਤੇ ਹੁਣ ਆਪਾਂ ਘਰ ਪਹੁੰਚਦੇ ਆ ਤੇ ਦੇਖਦੇ ਆ ਹਨਾ, ਕਿਉਂਕਿ ਜਬ ਜਦ ਦੇ ਕਿੰਨੇ ਹੁਣ ਜਾ ਕੇ ਮੇਰੇ ਹਿਸਾਬ ਨਾਲ ਬਾਰਾਂ ਸਾਢੇ ਕੁ ਬਾਰਾਂ ਦਾ ਟਾਈਮ ਹੋ ਜਾਊਗਾ ਘਰ ਪਹੁੰਚਦੇ ਪਹੁੰਚਦੇ, ਡੇਢ ਕੁ ਵਜੇ ਦੇ ਕਰੀਬ ਜਬ ਜਦ ਆਉਂਦਾ। ਚਲੋ ਉਹਦੇ ਜਾਣ ਤੋਂ ਪਹਿਲਾਂ ਪਹਿਲਾਂ ਮੇਰਾ ਇਰਾਦਾ ਸੀ ਆਪਾਂ ਘਰੇ ਪਹੁੰਚ ਜਾਈਏ, ਉਹਨੂੰ ਮੈਂ ਅਹਿਸਾਸ ਹੀ ਨਾ ਹੋਵੇ ਕਿ ਆਪਾਂ ਕਿਤੇ ਗਏ ਸੀ। ਤੇ ਲਓ ਜੀ, ਆਪਾਂ ਪਹੁੰਚ ਗਏ ਘਰ ਤੇ ਇੱਥੇ ਹੀ ਹਸਬੰਡ ਆਪਾਂ ਨੂੰ ਇੱਥੇ ਹੀ ਉਤਾਰ ਦੇਣਗੇ, ਘਰ ਨਹੀਂ ਜਾਣਗੇ। ਇਹਨਾਂ ਨੂੰ ਕਿਹਾ ਸੀ ਚਾਹ ਪਾਣੀ ਪੀ ਜਾਓ, ਬਟ ਇਹ ਕਹਿੰਦੇ ਤੁਸੀਂ ਚੱਲੋ ਘਰ ਤੇ ਮੈਂ ਚੱਲੀ ਜੌਬ ਤੇ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਟਾਈਮ ਹੋ ਗਿਆ ਜੀ ਪੌਣੇ ਕੁ ਛੇ ਵਜੇ ਦਾ ਹੋ ਗਿਆ ਤੇ ਅੱਜ ਨਾ ਆਪਾਂ ਜਪਜੋਤ ਸਿੰਘ ਬਰਾੜ ਨੂੰ ਦਵਾ ਕੇ ਲਿਆਉਣੀ ਬਠਿੰਡੇ ਦਵਾਈ ਡਾਕਟਰ ਕੋਲੋਂ। ਵੈਸੇ ਤਾਂ ਉਸੇ ਡਾਕਟਰ ਦੀ ਦਵਾਈ ਚੱਲਦੀ ਆ ਤੇ ਅੱਜ ਉਹਨੂੰ ਨਾ ਖਾਂਸੀ ਬਾਹਲੀ ਹੋਈ ਪਈ ਆ। ਤੇ ਅੱਜ ਜਿਹੜਾ ਕੱਲ੍ਹ ਵਾਲਾ ਵਲੌਗ ਉਹ ਵੀ ਮੇਰੇ ਕੋਲ ਐਡਿਟ ਬਿਲਕੁਲ ਵੀ ਨਹੀਂ ਹੋਇਆਗਾ, ਹੁਣ ਸਮਝ ਨਹੀਂ ਆਉਂਦੀ ਹੋਊਗਾ ਕਿ ਨਹੀਂ। ਜੇ ਤਾਂ ਐਡਿਟ ਹੋ ਗਿਆ ਤਾਂ ਆ ਜਾਊਗਾ ਵਲੌਗ, ਨਹੀਂ ਫਿਰ ਇੱਕ ਦਿਨ ਮਤਲਬ ਹੋਰ ਲੇਟ ਹੋ ਜਾਣਗੇ ਵਲੌਗਸ। ਹੋ ਸਕਦਾ ਫਿਰ ਕੱਲ੍ਹ ਨੂੰ ਦੋ ਮਿਲ ਜਾਣ ਤੁਹਾਨੂੰ ਹਨਾ ਵਲੌਗਸ, ਕੋਈ ਪਤਾ ਨਹੀਂ, ਤਾਂ ਪਤਾ ਲੱਗੂਗਾ ਕੱਲ੍ਹ ਤੇ ਪਤਾ ਲੱਗੂ ਕੀ ਬਣਦਾ। ਤੇ ਆਪਾਂ ਦਵਾ ਲਈਏ ਹੁਣ ਮੈਡੀਸਨ ਇਹਨੂੰ। ਹਸਬੈਂਡ ਆ ਗਏ ਸੀਗੇ ਤੇ ਦਵਾਈ ਦਵਾ ਲਈਏ, ਬਾਹਲੀ ਖਾਂਸੀ ਕਰੀ ਜਾਂਦਾ ਸੀਗਾ। ਇੱਕ ਵਾਰੀ ਡਾਕਟਰ ਕੋਲ ਜਾਇਆ ਵੇ ਨਾ ਤੇ ਫਿਰ ਆਪੇ ਸਹੀ ਹੋ ਜਾਂਦਾ। ਤੇ ਅਸੀਂ ਟ੍ਰੀਟਮੈਂਟ ਘਰ ਹੀ ਕਰਦੇ ਰਹੇ ਇਹਦਾ, ਤੇ ਬਟ ਖਾਂਸੀ ਬਾਹਲੀ ਹੋਈ ਪਈ ਆ। ਤੇ ਆਪਾਂ ਚੱਲਦੇ ਆਂ, ਮੈਡੀਸਨ ਦਵਾ ਕੇ ਲਿਆਉਂਦੇ ਬਠਿੰਡੇ ਤੇ ਮਿਲਦੇ ਆ ਤੁਹਾਨੂੰ ਆ ਕੇ। ਹੁਣ ਦੇਖੋ ਹੁਣ ਸਹੀ, ਹੁਣ ਦੇਖੋ ਬਿਲਕੁਲ ਸਹੀ ਬੈਠਾ। ਜਦੋਂ ਇਹਨੇ ਕਿਤੇ ਇੱਕ ਵਾਰੀ ਇਹ ਡਾਕਟਰ ਸਾਹਿਬ ਕੋਲ ਜਾਇਆ ਵੇ ਨਾ ਤੇ ਫਿਰ ਸਹੀ ਹੋ ਜਾਂਦਾ। ਬੇਟਾ ਹੁਣ ਕਿਵੇਂ ਹੋ ਤੁਸੀਂ, ਹੁਣ ਠੀਕ ਹੋ? ਤੇ ਇਹਨੇ ਸਪੈਸ਼ਲੀ ਆਪੇ ਪਾਪਾ ਨੂੰ ਫੋਨ ਕਰਿਆ, ਬੋਲਾ ਪਾਪਾ ਮੈਨੂੰ ਨਾ ਡਾਕਟਰ ਕੋਲ ਲੈ ਕੇ ਜਾਓ।
ਮੈਂ ਤਾਂ ਅਸੀਂ ਲੈ ਕੇ ਤੇ ਜਾਣਾ ਸੀਗਾ, ਬਟ ਇਹਨੇ ਨਾ ਹੁਣ ਜਿੱਦ ਹੀ ਕਰ ਲਿਆ, ਮੈਨੂੰ ਵੀ ਡਾਕਟਰ ਕੋਲ ਜਾਣਾ, ਕਹਿੰਦਾ ਪਾਪਾ ਸੇ ਬਾਤ ਕਰਾਓ। ਫਿਰ ਪਾਪਾ ਨੂੰ ਨਾਲ ਬਾਤ ਕੀਤੀ, ਫਿਰ ਡਾਕਟਰ ਦਾ ਪਤਾ ਕੀਤਾ, ਡਾਕਟਰ ਸਾਹਿਬ ਹੈਗੇ ਸੀਗੇ। ਤੇ ਚਲੋ ਜੀ ਫਿਰ ਆਪਾਂ ਵੈਸੇ ਤਾਂ ਕੱਲ ਨੂੰ ਜਾਣਾ ਹੀ ਸੀਗਾ ਆਪਾਂ ਦਵਾਈ ਦਵਾਉਣ, ਤੇ ਚਲੋ ਫਿਰ ਆਪਾਂ ਹੁਣ ਸ਼ਾਮ ਨੂੰ ਜਦੋਂ ਡਾਕਟਰ ਸਾਹਿਬ ਬੈਠੇ ਨੇ ਨਾ, ਤੇ ਭੱਜ ਕੇ ਜਾ ਕੇ ਦਵਾਈ ਦਵਾ ਲਈਏ ਜੀ। ਇੱਧਰ ਕਿੱਧਰ ਰੋੜੀ ਜਾਂਦੇ ਹੋ ਤੁਸੀਂ ਵੀ ਅੱਜ ਗੱਡੀ, ਇਹ ਵੀ ਪਤਾ ਨਹੀਂ ਕਿੱਧਰ ਦੀ ਕਿੱਧਰ ਰੋੜੇ ਫਿਰਦੇ ਨੇ। ਮੈਂ ਐਨਕ ਵੀ ਨਹੀਂ ਚੱਕੀਗੀ ਦੂਰ ਦੀ ਨਿਗਾਹ ਦੀ। ਤੁਹਾਨੂੰ ਕੀ ਹੋਇਆ ਅੱਜ?
ਉਧਰ ਇੱਟਾ।
ਹੈ?
ਮੈਂ ਇਧਰ ਪੱਗ ਸੈੱਟ ਕਰਦਾ ਸੀ ਉਹਦੀ।
ਲੈ ਪੱਗ ਸੈੱਟ ਕਰਦੇ ਕਰਦੇ ਲੈ ਹੁਣ ਵੀ ਕਿੱਧਰ ਗਵਾਚੇ ਫਿਰਦੇ ਹੋ ਅੱਜ? ਬਈ ਬੱਚੇ ਅੱਜ ਪਰ ਖਾਂਦਾ ਵੀ ਨਹੀਂ ਕੁਛ, ਇਹਨੂੰ ਕੋਈ ਭੁੱਖ ਨਹੀਂ ਲੱਗੀ ਸੁਬਾਹ ਦੀ, ਸਕੂਲੇ ਦਿੱਤੀ ਸੀ ਤੇ ਨਾ ਦੁਪਹਿਰੇ ਤੁਹਾਨੂੰ ਮੈਂ ਦੱਸਿਆ ਸੀ ਅੱਗੇ ਮੈਗੀ ਖਾ ਲੈਂਦਾ ਹੁੰਦਾ ਨਾ, ਤੇ ਅੱਜ ਇਹਨੂੰ ਮੈਗੀ ਮੂਗੀ ਕੁਛ ਨਹੀਂ ਖਾਧਾਗਾ। ਫਿਰ ਹੁਣ ਕੀ ਕੀਤਾ ਜਾ ਸਕਦਾ ਬੱਚੇ? ਔਰ ਦੁਪਹਿਰ ਦੇ ਵੈਸੇ ਇਹਨੇ ਕੋਈ ਮੈਗੀ ਸ਼ੈਗੀ ਬਿਲਕੁਲ ਨਹੀਂ ਖਾਧੀ ਗੀ। ਤੇ ਅੰਦਰੋਂ ਜਦੋਂ ਚਿੱਤ ਨਾ ਨਾ ਬੰਦੇ ਦਾ ਠੀਕ ਹੋਵੇ ਤੇ ਕੁਛ ਖਾਧਾ ਨਹੀਂ ਜਾਂਦਾ, ਉਹ ਹਿਸਾਬ ਇਹਦਾ ਹੋਇਆ ਪਿਆ, ਚਿੱਤ ਨਹੀਂ ਲੋਟ ਇਹਦਾ ਬਿਲਕੁਲ ਵੀ।
ਦਾਦੀ ਲੱਡੂ ਦਾਦੂ ਜਾਤੀ।
ਹੈਂ?
ਦਾਦੂ।
ਹਾਂ।
ਦਾਦੂ ਜਾਤੀ।
ਹਾਂ।
ਅੰਦਰ ਜਾਤੀ।
ਅੱਛਾ।
ਦਾਦੂ ਬਾਹਰ ਬੈਠਾ ਸੀ।
ਅੱਛਾ ਅੱਛਾ। ਤੇ ਚਲੋ ਜੀ ਹੁਣ ਆਪਾਂ ਇਹਨੂੰ ਲੈ ਕੇ ਜਾਂਦੇ ਬਠਿੰਡੇ, ਕਿਉਂਕਿ ਇਹਦੇ ਡਾਕਟਰ ਸਾਹਿਬ ਜਿੱਥੋਂ ਆਪਾਂ ਮੈਡੀਸਨ ਲੈਂਦੇ ਆ ਬਠਿੰਡੇ ਹੀ ਨੇ, ਹੋਰ ਡਾਕਟਰ ਤੋਂ ਇਹਨੂੰ ਆਰਾਮ ਨਹੀਂ ਆਉਂਦਾਗਾ। ਤੇ ਜਿਵੇਂ ਮਤਲਬ ਗੌਰਮੈਂਟ ਡਾਕਟਰ ਸੀਗੇ ਉਹ ਪਹਿਲਾਂ ਸਰਕਾਰੀ 'ਚ, ਤੇ ਹੁਣ ਉਹਨਾਂ ਨੇ ਆਪਣਾ ਕਲੀਨਿਕ ਖੋਲ੍ਹ ਲਿਆ ਮਤਲਬ ਬਾਹਰ, ਕਿਉਂਕਿ ਬੱਚਿਆਂ ਨੂੰ ਆਰਾਮ ਜ਼ਿਆਦਾਤਰ ਉਹ ਡਾਕਟਰ ਤੋਂ ਆਉਂਦਾ ਸੀ, ਉਹਨਾਂ ਨੇ ਫਿਰ ਆਪਣਾ ਹੀ ਕਲੀਨਿਕ ਖੋਲ੍ਹ ਲਿਆ ਚਲੋ ਹਨਾ। ਤੇ ਥੋੜੇ ਜਿਹੇ ਕੋਸਟਲੀ ਨੇ ਤੇ ਬਟ ਡਾਕਟਰ ਮਤਲਬ ਬੈਸਟ ਹੈ।
ਪਾਪਾ ਔਰ ਅੰਦਰ ਹੋ ਜਾਤੀ ਔਰ ਤਾਲੂ ਤੇ।
ਪਤਾ ਨਹੀਂ ਤਾਂ ਉਹ ਡਾਕਟਰ ਦੇ ਦਰਸ਼ਨ ਪਾ ਕੇ ਬੱਚਿਆਂ ਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ। ਮੈਂ ਕਹੀ ਜਾਵਾਂ, ਮੈਂ ਕਿਹਾ ਦਸ ਦਿਨ ਦੇ ਕਰੀਬ ਹੋ ਚੱਲੇ, ਤਾਂ ਹਫਤਾ ਤਾਂ ਚੱਲੋ ਮੰਨ ਕੇ ਚੱਲੋ। ਤੇ ਵਿੱਚੋਂ ਜੇ ਅਸੀਂ ਘਰੇ ਠੀਕ ਕਰ ਲਿਆ ਸੀਗਾ, ਇਹ ਪਰਸੋਂ ਦਾ ਫੇਰ ਦੁਬਾਰਾ ਹੋ ਗਿਆ। ਪਹਿਲਾਂ ਸੀਗਾ ਬਿਮਾਰ, ਤਿੰਨ ਦਿਨ ਰਿਹਾ, ਤਿੰਨ ਦਿਨ ਅਸੀਂ ਛੁੱਟੀਆਂ ਦੇ ਵਿੱਚ ਵਿੱਚ ਹੀ ਸਹੀ ਕਰ ਲਿਆ ਸੀ ਘਰ, ਤਿੰਨ ਦਿਨ ਬਿਮਾਰ ਸੀ ਜਦੋਂ। ਤੇ ਇਧਰੋਂ ਠੀਕ ਹੈ ਜੀ, ਇਧਰੋਂ ਠੀਕ ਹੈ। ਚਲੋ ਸੱਚ ਮੈਂ ਹੀ ਦੱਸਦੀ ਸੀ, ਮੈਂ ਕਿਹਾ ਨਾ ਪਤਾ ਕੀ ਹੁੰਦਾ, ਇਹਨੂੰ ਪਹਿਲਾਂ ਬਿਮਾਰ ਹੋ ਗਿਆ ਸੀ, ਤਿੰਨ ਕੁ ਦਿਨ ਨਾ ਆਪਾਂ ਨਾ ਘਰ ਹੀ ਕਰ ਲਿਆ ਸੀ ਇਹਨੂੰ ਸਹੀ, ਮਤਲਬ ਟ੍ਰੀਟਮੈਂਟ ਕਰਕੇ ਬਿਲਕੁਲ ਸਹੀ ਹੋ ਗਿਆ ਸੀ।
ਹੇਅਰ ਕਟਿੰਗ ਕਿਹੜਾ?
ਉਦੋਂ ਜਿੱਦਣ ਨਿੱਕਰ ਸੂਟ ਪਾਇਆ ਨਾ, ਉਸ ਦਿਨ ਇਹਨੂੰ ਹਵਾ ਲੱਗ ਗਈ, ਮੰਨ ਕੇ ਚੱਲੋ ਤੁਸੀਂ ਇਹਨੂੰ ਹਵਾ ਲੱਗ ਗਈ ਤੇ ਉਦੋਂ ਦਾ ਹੀ ਹੋਇਆ ਦੁਬਾਰਾ। ਪਰਸੋਂ ਦੀ ਗੱਲ ਹੀ ਹੈ ਮੈਨੂੰ ਲੱਗਦਾ, ਪਰਸੋਂ ਦਾ ਹੀ ਹੋਇਆ ਦੁਬਾਰਾ। ਹਾਂ, ਪਰਸੋਂ ਦਾ ਹੀ ਹੋਇਆ ਜ਼ਿਆਦਾ। ਤੇ ਚਲੋ ਜੀ ਹੁਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਠੀਕ ਹੋ ਜਾਊਗਾ। ਡਾਕਟਰ ਸਾਹਿਬ ਦੇ ਦਰਸ਼ਨ ਹੀ ਬੱਚਿਆਂ ਦੇ ਲਈ ਇੰਨੇ ਕੁ ਬੈਟਰ ਨੇ ਨਾ, ਬੱਚੇ ਠੀਕ ਹੋ ਜਾਂਦੇ ਨੇ। ਸੋ ਹੋਪ ਹੈ ਕਿ ਛੇਤੀ ਠੀਕ ਹੋ ਜਾਊਗਾ, ਹਨਾ ਬੇਟਾ? ਹੋ ਜਾਓਗੇ ਨਾ ਡਾਕਟਰ ਸਾਹਿਬ ਦੇ ਦਰਸ਼ਨ ਪਾ ਕੇ ਹੋ ਜਾਓਗੇ ਠੀਕ? ਹਾਂਜੀ ਬੋਲਦੇ ਬੇਟਾ, ਹਾਂਜੀ, ਗੁੱਡ ਬॉय। ਤੇ ਚਲੋ ਜੀ ਚੱਲਦੇ ਆਪਾਂ ਬਠਿੰਡਾ ਤੇ ਮਿਲਦੇ ਹਾਂ ਫਿਰ ਤੁਹਾਨੂੰ, ਜੇ ਪੋਸੀਬਲ ਹੋਇਆ ਤੇ ਦਿਖਾਵਾਂਗੇ ਡਾਕਟਰ ਸਾਹਿਬ ਦਾ ਕਲੀਨਿਕ।
ਪਾਪਾ।
ਲਓ ਜੀ, ਵਾਹ ਵਾਹ, ਸਾਨੂੰ ਫਾਟਕ ਖੋਲ ਜੂਗਾ ਨਾ, ਬੋਲਦੇ ਨੇ ਆਪਾਂ ਨੂੰ, ਸਾਨੂੰ ਫਾਟਕ ਖੋਲ ਜੂਗਾ।
ਹੂੰ।
ਤੇ ਟ੍ਰੇਨ ਉਹ ਜਾਂਦੀ ਪਈ, ਦੇਖਦੀ ਪਈ ਹੈ ਤੁਹਾਨੂੰ? ਇੱਕ ਮਿੰਟ, ਮੈਂ ਆਪਦੇ ਜਾਣੇ ਤੇ ਜ਼ੂਮ ਕੀਤੀ ਆ। ਉਹ ਜਾਂਦੀ, ਕਿੰਨੀ ਲੰਮੀ ਲਾਲ ਰੈੱਡ ਰੈੱਡ ਕਲਰ ਦੀ ਹੈ, ਦਿਖਦੀ ਤਾਂ ਪਈ ਹੈ ਮੈਨੂੰ ਲੱਗਦਾ। ਚਲੋ ਜੀ, ਆਪਾਂ ਪਹੁੰਚਣ ਵਾਲੇ ਫਾਟਕ ਕੋਲ। ਜਾਂਦਿਆਂ ਨੂੰ ਖੋਲ ਜਾਣਾ ਆਪਣਾ, ਵੈਸੇ ਫਾਟਕ ਖੁੱਲ ਜਾਂਦਾ, ਟਾਈਮ ਨਹੀਂ ਲਾਂਦਾ ਨਾ ਹੁਣ। ਤੇਰਾ ਸਕੂਲ
ਆਵਾ ਸਾਹਮਣੇ।
ਮੈਨੂੰ ਦੱਸ ਕਿਹੜੇ ਪਾਸੇ ਆ?
ਸਾਹਮਣੇ ਆਵਾ ਆਵਾ ਜਾ।
ਇਹ ਵੀ ਮੋਟੇ ਬੋਲਦੇ ਨਹੀਂ ਪਤਾ ਇਹਨੂੰ ਕਿੱਥੇ ਬੇਟਾ।
ਆਜ।
ਅੱਜ ਆਪਣਾ ਸਕੂਲ ਨਾ ਆ ਗਲੀ ਦੇ ਵਿੱਚ ਆ ਤੇ ਕਹਿੰਦਾ ਇਸ ਗਲੀ 'ਚ ਮੇਰਾ ਸਕੂਲ ਆ। ਤਾਂ ਤੁਹਾਡੇ ਸਕੂਲ ਦਾ ਹੈ ਬੇਟਾ ਜਪਜੋਤ? ਬੇਟਾ, ਤੁਹਾਨੂੰ ਤੁਹਾਡੇ ਸਕੂਲ ਦੀ ਗਲੀ ਦਾ ਪਤਾ ਹੈ? ਕੁਛ ਖਾ ਰਿਹਾ ਲੱਗਦਾ। ਹਾਂਜੀ ਬੋਲਦੇ ਹੁੰਦੇ ਬੇਟਾ। ਹਾਂਜੀ ਮੰਮਾ। ਹੁਣ ਨਾ ਸਹੀ ਦੱਸਾਂ, ਇਹਨੇ ਸੁਬਾ ਸੁਬਾ ਦਾ ਖਾਦਾ ਹੋਇਆ ਮੈਨੂੰ ਲੱਗਦਾ, ਮਾੜੀ ਮੋਟੀ ਸਕੂਲੇ ਖਾ ਕੇ ਆਇਆ ਹੋਊਗਾ ਰੋਟੀ, ਤੇ ਦੁਪਹਿਰੇ ਕੁਛ ਨਹੀਂ ਖਾਦਾ। ਤੁਹਾਡੇ ਸਾਹਮਣੇ ਮੈਗੀ ਆਪਦੇ ਜੱਲੇ ਬਣਾ ਕੇ ਦਿੱਤੀ, ਚਲ ਕੁਛ ਤਾਂ ਖਾਵੇ, ਮੈਂ ਕਿਹਾ ਦਵਾਈਆਂ ਲਈ ਜਾਂਦਾ, ਬਟ ਇਹਨੇ ਉਹ ਵੀ ਨਹੀਂ ਖਾਧੀ ਤੇ ਹੁਣ ਬਿਸਕੁਟ ਖਾ ਰਿਹਾ। ਚਲੋ ਇੱਕ ਅੱਧਾ ਬਿਸਕੁਟ ਜਿਹੜਾ ਵੀ ਖਾ ਲਵੇ ਖਾ ਲਵੇ, ਹਨਾ, ਠੀਕ ਆ।
ਤੁਸੀਂ ਖਾਓ।
ਖਾ ਲਓ ਬੇਟਾ ਤੁਸੀਂ। ਬਸ ਛੇ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚ ਚੁੱਕੇ ਬਸ ਬਠਿੰਡੇ। ਹੋਰ ਪੰਦਰਾਂ ਮਿੰਟਾਂ ਤੱਕ ਆਪਾਂ ਡਾਕਟਰ ਸਾਹਿਬ ਕੋਲ ਪਹੁੰਚ ਜਾਵਾਂਗੇ, ਇੱਥੋਂ ਨੇੜੇ ਹੀ ਆ। ਜਹਾਜ਼ ਵਾਲਾ ਚੌਂਕ ਕਹਿੰਦੇ ਨਾ, ਜਹਾਜ਼ ਵਾਲਾ ਚੌਂਕ ਪਹੁੰਚ ਗਏ ਅਸੀਂ। ਪਹਿਲਾਂ ਫੌਜੀ ਬਣਿਆ ਸੀ, ਹੁਣ ਜਹਾਜ਼ ਵਾਲਾ ਚੌਂਕ ਬਣ ਗਿਆ, ਜਹਾਜ਼ ਟੰਗ ਦਾ। ਸਾਡਾ ਬਠਿੰਡਾ ਸਾਡਾ ਮਾਣ। ਲਓ ਜੀ, ਆਪਾਂ ਪਹੁੰਚ ਗਏ ਹਾਂ ਬਠਿੰਡੇ, ਤੁਹਾਨੂੰ ਪਹਿਲੇ ਦੱਸਿਆ ਸੀ। ਤੇ ਇੱਧਰ ਆਪਾਂ ਇੱਧਰ ਦੀ ਜਾਂਦੇ ਹੁੰਦੇ ਆ, ਈਜ਼ੀ ਆ ਇਹ ਵਾਲਾ ਰਸਤਾ। ਮੈਂ ਨਾ ਇੱਧਰ ਜਪਜੋਤ ਨੂੰ ਲੈ ਕੇ ਬੈਠੀ ਸੀ ਤੇ ਤਾਂ ਕਰਕੇ ਮੈਂ ਕੈਮਰਾ ਉੱਧਰ ਕਰਕੇ ਰੱਖਿਆ। ਜੀਭ ਨਹੀਂ ਕਰਦੇ ਬੇਟਾ। ਇੱਥੇ ਕਾਹਦੀ ਟ੍ਰੈਫਿਕ ਜੀ ਹੋਈ ਪਈ ਆ। ਚਲੋ, ਬੱਸਾਂ ਵੀ ਇੱਧਰ ਦੀ ਆਉਂਦੀਆਂ ਨੇ।
ਹਾਈਟ ਕਿੰਨੀ ਹੈ? ਉੱਥੇ ਉੱਥੇ ਖੜੇ।
ਖੜੋ ਬੇਟਾ ਉੱਥੇ, ਹਾਈਟ ਵੇਖ ਖੜੋ। ਇੱਧਰ ਇੱਧਰ ਇੱਧਰ, ਇਹ ਵੇਟ ਵਾਸਤੇ, ਇੱਧਰ ਹਾਈਟ ਚੈੱਕ। ਸਿੱਧੇ ਖੜੇ ਹੋ ਜਾਓ। ਕਿਵੇਂ ਖੜੇ? ਇਸ ਤਰ੍ਹਾਂ ਖੜੇ ਹੋ ਜਾ, ਇਸ ਤਰ੍ਹਾਂ ਖੜੇ ਹੋ ਜਾਓ। ਬ- ਨੀਚੇ ਕਿੱਧਰ ਭੱਜ ਗਿਆ? ਉਹ ਪਿੱਛੋਂ ਦੀ ਕੱਢ ਲਿਓ। ਹੂੰ ਲੈ ਬੰਦੇ ਨਾ ਕੋਠੀਆਂ ਦੇ ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ। ਦੇਖੋ ਆ ਕਿੰਨੇ ਸੋਹਣੇ, ਦੇਖਿਆ ਹਨਾ? ਇੱਧਰ ਡਿਜ਼ਾਈਨ ਬਹੁਤ ਸੋਹਣੇ ਕੋਠੀਆਂ ਦੇ।
ਸੱਤਵੀਂ ਚ ਆਇਆ ਤੇ ਬੇਜੂ ਦਾ ਉਹ ਵੱਡੇ ਦਾ ਮੁੰਡਾ ਦਸਵੀਂ ਚ ਹੋਊਗਾ ਉਹ।
ਹੈ ਕੁਛ ਕੀ ਲੈਣਾ ਬੋਲੋ, ਜਬ ਜਦ ਬੋਲੋ ਕੁਛ ਲੈ ਦੋ, ਕੀ ਲੈ ਕੇ ਦੇਣਾ? ਭਾਂਡੇ ਹੀ ਆ ਇੱਥੇ ਤਾਂ ਪੁੱਤ। ਹੈਂ, ਇੱਥੇ ਤਾਂ ਭਾਂਡੇ ਆ। ਟਾਈਮ ਹੋ ਗਿਆ ਮੈਨੂੰ ਲੱਗਦਾ ਸਵਾ ਸੱਤ ਦਾ ਹੋ ਗਿਆ ਕਿ ਕਿੰਨੇ, ਸਾਢੇ ਸੱਤ ਦਾ, ਸਾਢੇ ਸੱਤ ਹੋਣ ਵਾਲੇ ਆ। ਤੇ ਆਪਾਂ ਮੰਡੀ ਤੋਂ ਲੈਣਾ, ਆਪਾਂ ਬੀ ਵਗੈਰਾ ਲੈਣੇ ਆ ਤੇ ਆਪਾਂ ਇਸ ਤੋਂ ਬਾਅਦ ਚੱਲਾਂਗੇ। ਲੋ ਜੀ, ਜਪਜੋਤ ਨੇ ਗੱਡੀ ਲਾਤੀ ਅੰਦਰ। ਲੋ ਜੀ, ਜਪਜੋਤ ਸਿੰਘ ਬਰਾੜ ਨੇ ਗੱਡੀ ਲਾਤੀ ਹੈ ਤੇ ਹੁਣ ਆਪਾਂ ਪਹੁੰਚ ਗਏ। ਟਾਈਮ ਹੋ ਗਿਆ ਅੱਠ ਵੱਜ ਕੇ ਪੰਜ ਮਿੰਟ ਦਾ, ਘਰੇ ਪਹੁੰਚ ਗਏ ਆ। ਗੇਅਰ ਵੇਖੋ ਪਾਉਂਦਾ ਮੁੰਡਾ। ਚਲੋ ਜੀ, ਤੇ ਲੋ ਜੀ ਪਹੁੰਚ ਕੇ ਘਰ ਤੇ ਮਿਲਦੇ ਆ, ਪਰ ਤੁਹਾਨੂੰ ਅੰਦਰ ਜਾ ਕੇ ਕੱਪੜੇ ਵਗੈਰਾ ਚੇਂਜ ਕਰਕੇ ਫਿਰ ਆਪਾਂ ਵੀਡੀਓ ਦਾ ਕਰਾਂਗੇ ਐਂਡ। ਜੀ ਟਾਈਮ ਹੋ ਗਿਆ ਸਵਾ ਅੱਠ ਵਜੇ ਦਾ ਤੇ ਆਪਾਂ ਤੇ ਆਪਾਂ ਇੱਥੇ ਕਰਦੇ ਹਾਂ ਵਲੌਗ the and. ਤੇ ਕਿਉਂਕਿ ਅੱਜ ਮੇਰਾ ਵਲੌਗ ਜਿਹੜਾ ਤੁਹਾਨੂੰ ਕੱਲ ਮਤਲਬ ਵਲੌਗ ਨਹੀਂ ਮਿਲਿਆ ਹੋਊਗਾ, ਉਹਦਾ ਕਾਰਨ ਇਹੀ ਸੀ ਕਿ ਵਲੌਗ ਮੇਰਾ ਅਪਲੋਡ ਵਗੈਰਾ ਨਹੀਂ ਹੋ ਪਾਇਆ ਸੀ। ਪਤਾ ਹੀ ਨਹੀਂ ਕੀ ਪ੍ਰੋਬਲਮ ਹੋਈ, ਨੈਟਵਰਕ ਦੀ ਕੀ ਪ੍ਰੋਬਲਮ, ਮੈਨੂੰ ਕੁਝ ਵੀ ਨਹੀਂ ਪਤਾ ਗਾ। ਤੇ ਵਲੌਗ ਅਪਲੋਡ ਦੀ ਬਹੁਤ ਕੋਸ਼ਿਸ਼ ਕੀਤੀ ਮੈਂ ਸੱਤ ਵਜੇ ਤੋਂ ਪਹਿਲਾਂ ਕਰਨ ਦੀ, ਜੋ ਮਤਲਬ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦੀ ਲੱਗੀ ਮੈਂ, ਸ਼ਾਮ ਦੇ ਸੱਤ ਵੱਜ ਗਏ, ਪਰ ਵਲੌਗ ਮੇਰੇ ਤੋਂ ਅਪਲੋਡ ਫਿਰ ਵੀ ਨਹੀਂ ਹੋਇਆ। ਕੋਸ਼ਿਸ਼ ਕਰਾਂਗੇ ਕੱਲ ਨੂੰ ਵਲੌਗ, ਚਲੋ ਕੱਲ ਪੈ ਜਾਵੇ ਤਾਂ ਵੀ ਠੀਕ ਹੈ ਹਨਾ। ਤੇ ਮਿਲਦੇ ਚਲੋ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਬ ਤੱਕ ਤੇਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦਵਾਈ ਆਪਾਂ ਲੈ ਆਏ, ਡਾਕਟਰ ਸਾਹਿਬ ਨੇ ਮੈਡੀਸਨ ਸੇਮ ਹੀ ਦਿੱਤੀ ਜਿਹੜੀ ਆਪਾਂ ਦੇ ਰਹੇ ਸੀ, ਉਹੀ ਮੈਡੀਸਨ ਦਿੱਤੀ ਹੈ। ਐਂਡ ਤੇ ਬਸ ਉਹੀ ਮੈਡੀਸਨ ਨੂੰ ਕੰਟੀਨਿਊ ਕਰਨਾ ਹੈਗਾ, ਬਾਕੀ ਓਵਰਆਲ ਠੀਕ ਹੈ। ਬਾਕੀ ਮਤਲਬ ਚੈੱਕ ਵਗੈਰਾ ਕਰਿਆ ਸੀ, ਓਕੇ ਆ ਸਾਰੇ, ਮਤਲਬ ਮੈਡੀਸਨ ਉਹੀ ਚੱਲੂਗੀ। ਤੇ ਆਰਾਮ ਤੁਹਾਨੂੰ ਪਤਾ ਹੌਲੀ ਹੌਲੀ ਬਿਮਾਰ ਬੰਦਾ ਇੱਕੋ ਦਮ ਹੁੰਦਾ ਐਂਡ ਆਰਾਮ ਆ ਜਿਹੜਾ ਹੌਲੀ ਹੌਲੀ ਆਉਂਦਾ ਹੁੰਦਾ। ਤੇ ਚਲੋ ਜੀ ਮਿਲਾਂਗੇ ਨਵੇਂ ਵਲੌਗ, ਕਿਉਂਕਿ ਹੁਣ ਕੱਪੜੇ ਵਗੈਰਾ ਚੇਂਜ ਕਰਾਂਗੇ, ਖਾਣਾ ਪੀਣਾ ਖਾਵਾਂਗੇ। ਸਵਾ ਅੱਠ ਆਲਰੇਡੀ ਹੋ ਚੁੱਕੇ ਨੇ, ਘੰਟਾ ਸਾਨੂੰ ਲੱਗ ਜੂਗਾ, ਰੋਟੀ ਪਾਣੀ ਖਾਵਾਂਗੇ, ਕੱਪੜੇ ਵਗੈਰਾ ਚੇਂਜ ਕਰਾਂਗੇ, ਫਿਰ ਵਲੌਗ ਦੀ ਵੀ ਦੇਖਦੇ ਕੀ ਹਾਲ ਚਾਲ ਬਣਦਾ। ਤੇ ਚਲੋ ਜੀ ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।